ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾਰੀਅਲ ਦੇ ਬੁਰਾਦੇ ਦੇ ਪੇੜੇ ਬਣਾਵਾਂਗੇ ਅੱਜ ਆਪਾਂ, ਤੇ ਉਹ ਵੀ ਆਪਾਂ ਇੱਕ ਕੌਲੀ ਦੁੱਧ ਦੇ ਨਾਲ ਬਣਾਵਾਂਗੇ। ਆਪਾਂ ਸਾਰਾ ਮੇਜਰਮੈਂਟ ਇੱਕੋ ਹੀ ਕੌਲੀ ਨਾਲ, ਇੱਕ ਆਪਣੀ ਇੱਕ ਇੱਕੋ ਜਿਹੀਆਂ ਕੌਲੀਆਂ ਸਾਰੀਆਂ ਇਹ। ਇੱਕ ਕੌਲੀ ਆਪਾਂ ਲੈ ਲਈਏ ਚੀਨੀ ਦੀ, ਇੱਕ ਲੈ ਲਈ ਆਪਾਂ ਦੁੱਧ ਦੀ, ਦੋ ਕੌਲੀਆਂ ਆਪਾਂ ਲੈ ਲਈਆਂ ਨਾਰੀਅਲ ਦਾ ਬੁਰਾਦਾ। ਤੇ ਜਿਹੜਾ ਕੋਈ ਹੋਰ ਸਮਾਨ ਪਊਗਾ ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਤੇ ਹੁਣ ਆਪਾਂ ਬਣਾਉਣ ਪੇੜੇ ਸ਼ੁਰੂ ਕਰਦੇ ਹਾਂ ਜੀ ਬਣਾਉਣੇ। ਪੈਨ ਆਪਾਂ ਰੱਖ ਲਿਆ, ਗੈਸ ਔਨ ਕਰ ਲਿਆ। ਹੁਣ ਆਪਾਂ ਨਾ ਇਹਦੇ ਵਿੱਚ ਆਹ ਚੀਨੀ ਪਾ ਦਿਆਂਗੇ। ਚੀਨੀ ਦੇ ਵਿੱਚ ਆਪਾਂ ਕੋਈ ਪਾਣੀ ਨਹੀਂ ਪਾਉਣਾ ਤੇ ਆਪਾਂ ਨਾ ਚੀਨੀ ਨੂੰ ਮੈਲਟ ਕਰਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਫੈਲਾ ਦਿੰਨੇ ਆ ਤੇ ਆਪਾਂ ਇਹਨੂੰ ਰੱਖਾਂਗੇ ਸਲੋ ਗੈਸ ਤੇ। ਤੇ ਆਪਣਾ ਗੈਸ ਤੇਜ਼ ਨਾ ਕਰਿਓ ਕਿਉਂਕਿ ਚੀਨੀ ਮੱਚ ਜੂਗੀ ਆਪਣੀ, ਤੇ ਫਿਰ ਆਪਣੀ ਚੀਨੀ ਜਿਹੜੀ ਮੈਲਟ ਹੋ ਗਈ ਨਾ ਉਹ ਕੜਵੀ ਹੋ ਜੂਗੀ। ਤੇ ਪਾਣੀ ਨਹੀਂ ਪਾਉਣਾ, ਜੇ ਪਾਣੀ ਪਾਵਾਂਗੇ ਤਾਂ ਚਾਸ਼ਨੀ ਬਣ ਜੂਗੀ। ਤੇ ਹੁਣ ਆਪਾਂ ਇਹਦੀ ਵੇਟ ਕਰਦੇ ਹਾਂ ਮੈਲਟ ਹੋਣ ਤੱਕ। ਚੀਨੀ ਆਪਣੀ ਮੈਲਟ ਹੋਣ ਲੱਗ ਗਈ ਹੈ ਤੇ ਹੁਣ ਆਪਾਂ ਇਹਨੂੰ ਚਲਾ ਲਾਂਗੇ। ਤੇ ਗੈਸ ਨੂੰ ਨਾ ਸਲੋ ਹੀ ਰੱਖਣਾ ਆਪਾਂ, ਤੇ ਭਾਰੀ ਤਲੇ ਵਾਲਾ ਪੈਨ ਜਾਂ ਕੜਾਹੀ ਭਾਰੀ ਤਲੇ ਵਾਲੀ ਹੋਵੇ। ਮੇਰਾ ਪੈਨ ਵੈਸੇ ਤਾਂ ਛੋਟਾ ਹੀ ਹੈਗਾ, ਪਰ ਇਸੇ ਦਾ ਤਲਾ ਥੋੜ੍ਹਾ ਜਿਹਾ ਭਾਰੀ ਹੈ, ਤਾਂ ਕਰਕੇ ਆਪਾਂ ਇਹਦੇ ਵਿੱਚ ਚੀਨੀ ਨੂੰ ਮੈਲਟ ਕਰ ਰਹੇ ਹਾਂ। ਚੀਨੀ ਹੁਣ ਆਪਣੀ ਅੱਗੇ ਨਾਲੋਂ ਨਾ ਕਾਫੀ ਮੈਲਟ ਹੋ ਗਈ ਹੈ ਤੇ ਇਸ ਤਰ੍ਹਾਂ ਕਰਕੇ ਆਪਾਂ ਨਾ ਚਲਾਈ ਚੱਲਾਂਗੇ ਇਹਨੂੰ। ਤੇ ਜਦੋਂ ਜਮਾਂ ਮੈਲਟ ਹੋ ਗਈ ਫਿਰ ਆਪਾਂ ਅੱਗੇ ਦਾ ਕਰਿਆ ਸੋ ਪਾਵਾਂਗੇ, ਜਿਹੜਾ ਵੀ ਸਾਮਗਰੀ ਵਿੱਚ ਪਾਉਣੀ ਹੈ ਫਿਰ ਪਾਵਾਂਗੇ ਆਪਾਂ ਇਹਦੇ ਵਿੱਚ। ਚੀਨੀ ਆਪਣੀ ਮੈਲਟ ਹੋ ਗਈ ਹੈ ਤੇ ਦੇਖੋ ਕਲਰ ਵੀ ਬਹੁਤ ਸੋਹਣਾ ਆ ਗਿਆ। ਤੇ ਹੁਣ ਆਪਾਂ ਨਾ ਇੱਥੇ ਇਹਨੂੰ ਗੈਸ ਨੂੰ ਇੱਕ ਵਾਰੀ ਬੰਦ ਕਰ ਦਿਆਂਗੇ। ਜਿਹੜੀ ਮਾੜੀ ਮੋਟੀ ਚੀਨੀ ਰਹਿ ਗਈ ਨਾ ਉਹ ਬਾਅਦ 'ਚ ਆਪਣਾ ਪੈਨ ਗਰਮ ਹੈ ਉਸੇ ਨਾਲ ਹੀ ਮੈਲਟ ਹੋ ਜੂਗੀ। ਹੁਣ ਆਪਾਂ ਗੈਸ ਬੰਦ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚ ਘਿਓ ਦੇ। ਹੁਣ ਆਪਾਂ ਦੋ ਚਮਚੇ 'ਚ ਘਿਓ ਦੇ ਪਾ ਤੇ। ਇਹਦੇ ਨਾਲ ਨਾ ਆਪਣੇ ਪੇੜੇ ਬਹੁਤ ਹੀ ਸੌਫਟ ਬਣਨਗੇ। ਤੇ ਹੁਣ ਆਪਾਂ ਵਿੱਚ ਮੈਲਟ ਕਰ ਦਿੰਦੇ ਇਹਨੂੰ ਇਸ ਤਰ੍ਹਾਂ ਕਰਕੇ। ਚੀਨੀ ਆਪਣੀ ਮੈਲਟ ਹੋ ਜੂਗੀ ਨਾਲ ਦੀ ਨਾਲ ਹੀ। ਪੈਨ ਆਪਣਾ ਗਰਮ ਹੈ। ਘਿਓ ਆਪਾਂ ਵਿੱਚ ਮਿਕਸ ਕਰਤਾ ਤੇ ਹੁਣ ਆਪਾਂ ਨਾ ਇਹਦੇ ਵਿੱਚ ਕੌਲੀ ਦੁੱਧ ਦੀ ਪਾ ਦਿਆਂਗੇ।
ਪੈਨ ਆਪਣਾ ਗਰਮ ਹੈ ਨਾ, ਤਾਂ ਹੀ ਦੁੱਧ ਉਬਾਲਾ ਖਾਂਦਾ। ਆਪਣੀ ਚੀਨੀ ਜ਼ਿਆਦਾ ਗਰਮ ਹੈ ਨਾ, ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਦੋ ਤਿੰਨ ਵਾਰੀ ਪਾਤਾ। ਤੇ ਹੁਣ ਆਪਾਂ ਨਾ ਗੈਸ ਔਨ ਕਰ ਲਾਂਗੇ ਤੇ ਚੀਨੀ ਮੈਲਟ ਕਰਾਂਗੇ ਵਿੱਚ। ਇਹਦੇ ਵਿੱਚ ਚੀਨੀ ਮੈਲਟ ਹੋ ਜੂਗੀ ਦੁੱਧ ਦੇ। ਹੁਣ ਆਪਾਂ ਗੈਸ ਔਨ ਕਰ ਲਾਂਗੇ। ਹੁਣ ਆਪਾਂ ਇਹਨੂੰ ਵੀ ਸਲੋ ਗੈਸ ਤੇ ਪਕਾਵਾਂਗੇ ਦੁੱਧ ਨੂੰ। ਇਹਦੇ ਵਿੱਚ ਆ ਚੀਨੀ ਹੌਲੀ ਹੌਲੀ ਇਸ ਤਰ੍ਹਾਂ ਕਰਕੇ ਮੈਲਟ ਹੋ ਜੂਗੀ ਤੇ ਆਪਾਂ ਇਹਨੂੰ ਇੱਕ ਵਾਰ ਇਸ ਤਰ੍ਹਾਂ ਕਰਕੇ ਛੱਡ ਦਿਆਂਗੇ। ਚੀਨੀ ਆਪਣੀ ਮੈਲਟ ਹੋ ਗਈ ਦੁੱਧ ਦੇ ਵਿੱਚ। ਥੋੜ੍ਹਾ ਜਿਹਾ ਨਾ ਟਾਈਮ ਲੱਗਦਾ ਮੈਲਟ ਹੋਣ ਤੇ, ਕਿਉਂਕਿ ਉਹ ਨਾ ਥੋੜ੍ਹੀ ਕਰੜੀ ਹੋ ਜਾਂਦੀ ਹੈ ਨਾ। ਤੇ ਫਿਰ ਆਪਾਂ ਨਾ ਇਹਨੂੰ ਸਲੋ ਗੈਸ ਤੇ ਹੀ ਆਪਾਂ ਇਹਨੂੰ ਮੈਲਟ ਕੀਤਾ ਦੁੱਧ ਦੇ ਵਿੱਚ। ਦੇਖੋ, ਹੁਣ ਤਾਂ ਮਾੜੀ ਮੋਟੀ ਜਿਹੀ ਰਹਿ ਗਈ, ਸਾਰੀ ਮੈਲਟ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਾਰੀਅਲ ਦਾ ਬੁਰਾਦਾ। ਇੱਕ ਕੌਲੀ ਪਾਤੀ ਆਪਾਂ, ਇਹਨੂੰ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਦੂਸਰੀ ਵੀ ਪਾਵਾਂਗੇ। ਹੁਣ ਆਪਾਂ ਨਾ ਦੁੱਧ ਸੁੱਕਣ ਤੱਕ ਤੇ ਆਪਾਂ ਇਹਨੂੰ ਮਿਲਾ ਕੇ ਵਿੱਚ ਨਾਰੀਅਲ ਦੇ ਬੁਰਾਦੇ ਨੂੰ, ਤੇ ਆਪਾਂ ਦੁੱਧ ਸੁੱਕਣ ਤੱਕ ਇਹਨੂੰ ਗਾੜਾ ਹੋਣ ਤੱਕ ਪਕਾਵਾਂਗੇ। ਨਾਰੀਅਲ ਦਾ ਬੁਰਾਦਾ ਨਾ ਆਪਾਂ ਦੁੱਧ ਦੇ ਵਿੱਚ ਮਿਕਸ ਕਰਤਾ ਤੇ ਆਪਾਂ ਹੁਣ ਨਾ ਥੋੜਾ ਜਿਹਾ ਗੈਸ ਵਧਾ ਦਿਆਂਗੇ ਤੇ ਦੁੱਧ ਆਪਣਾ ਬਹੁਤ ਜਲਦੀ ਸੁੱਕ ਜੂਗਾ ਫਿਰ ਤੇ ਗਾੜਾ ਹੋ ਜੂਗਾ, ਆਪਣੇ ਪੇੜੇ ਬਣਾਉਣ ਦੇ ਲਾਇਕ ਹੋ ਜੂਗਾ ਫਿਰ ਇਹ। ਆਪਣੇ ਨਾ ਪੇੜਿਆਂ ਦਾ ਡੋ ਵਧੀਆ ਤਿਆਰ ਹੋ ਗਿਆ, ਨਾਰੀਅਲ ਦਾ ਬੁਰਾਦਾ। ਤੇ ਆਪਾਂ ਇਹਨੂੰ ਦੋ ਚਾਰ ਮਿੰਟ ਹੋਰ ਪਕਾ ਕੇ ਤੇ ਫਿਰ ਆਪਾਂ ਗੈਸ ਆਫ ਕਰਕੇ ਇਹਨੂੰ ਠੰਡਾ ਕਰਾਂਗੇ। ਜਦੋਂ ਆਪਾਂ ਇਹਨੂੰ ਫੈਲਾ ਕੇ ਨਾ ਇਸ ਤਰ੍ਹਾਂ ਕਰਕੇ ਪੈਨ 'ਚ ਹੀ ਫੈਲਾ ਦਿਆਂਗੇ, ਠੰਡਾ ਹੋ ਜਾਊਗਾ ਤੇ ਫਿਰ ਆਪਾਂ ਇਹਨੂੰ ਪੇੜੇ ਬਣਾਵਾਂਗੇ ਇਹਦੇ ਠੰਡਾ ਕਰਕੇ। ਤੇ ਆਪਾਂ ਦੋ ਹੀ ਮਿੰਟ ਪਕਾਵਾਂਗੇ ਬਸ। ਆਪਾਂ ਦੋ ਮਿੰਟ ਇਹਨੂੰ ਪਕਾ ਲਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ। ਦੇਖੋ, ਇਹਨੇ ਪੈਨ ਛੱਡਤਾ। ਦੇਖੋ, ਬਹੁਤ ਵਧੀਆ ਆਪਣਾ ਡੋ ਤਿਆਰ ਹੋ ਗਿਆ ਪੇੜਿਆਂ ਦਾ। ਤੇ ਹੁਣ ਆਪਾਂ ਇਹਨੂੰ ਥੱਲੇ ਲਾ ਕੇ ਨਾ ਠੰਡਾ ਕਰਾਂਗੇ। ਇਹਨੂੰ ਨਾ ਵਿੱਚ ਪੈਨ ਦੇ ਇਸ ਤਰ੍ਹਾਂ ਕਰਕੇ ਫੈਲਾ ਦਿੰਨੇ ਆ, ਇਹ ਠੰਡਾ ਹੋ ਜਾਊਗਾ, ਫੇਰ ਆਪਾਂ ਇਹਦੇ ਵੱਟਾਂਗੇ ਪੇੜੇ। ਆਪਾਂ ਨਾਰੀਅਲ ਦਾ ਬੁਰਾਦਾ ਠੰਡਾ ਹੋ ਗਿਆ ਤੇ ਹੁਣ ਆਪਾਂ ਨਾ ਪਲੇਟ 'ਚ ਕੱਢ ਲੈਂਦੇ ਹਾਂ ਇਹਨੂੰ। ਇਸ 'ਚ ਕਿੱਡਾ ਸੋਹਣਾ ਕਲਰ ਆਇਆ, ਬਹੁਤ ਸੋਹਣੀ ਮੈਲਟ ਹੋਈ ਆਪਣੀ ਚੀਨੀ ਤੇ ਕਲਰ ਬਹੁਤ ਸੋਹਣਾ ਆ ਗਿਆ। ਤੇ ਹੁਣ ਨਾ ਆਪਾਂ ਹੱਥਾਂ ਨਾਲ ਘਿਓ ਲਾ ਲਾਂਗੇ। ਆ ਵੀ ਹੱਥਾਂ ਨਾਲ ਘਿਓ ਲਾ ਲਿਆ ਆਪਾਂ।
ਹੁਣ ਆਪਾਂ ਇਹਨੂੰ ਇਕੱਠਾ ਕਰ ਲਾਂਗੇ। ਹੁਣ ਆਪਾਂ ਇਹਦੇ ਬਣਾਵਾਂਗੇ ਪੇੜੇ। ਘਿਓ ਤਾਂ ਵੈਸੇ ਵਿੱਚੋਂ ਹੀ ਨਿਕਲਿਆ ਆ, ਆਪਾਂ ਦੋ ਚਮਚ ਘਿਓ ਦੇ ਪਾਏ ਸੀ ਨਾ, ਤੇ ਵਿੱਚ ਨਾਰੀਅਲ ਦਾ ਵੀ ਤੇਲ ਹੁਣ ਘਿਓ ਹੁੰਦਾ ਹੀ ਆ। ਹੁਣ ਆਪਾਂ ਇਹਦੇ ਪੇੜੇ ਬਣਾ ਲਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਪੇੜੇ ਬਣਾ ਲਾਂਗੇ। ਹੁਣ ਆਪਾਂ ਪਲੇਟ 'ਚ ਰੱਖ ਦਿਆਂਗੇ ਇਸ ਤਰ੍ਹਾਂ ਕਰਕੇ। ਪੇੜੇ ਨਾ ਆਪਦੇ ਹਿਸਾਬ ਨਾਲ ਛੋਟੇ ਵੱਡੇ ਜਿਵੇਂ ਬਣਾਉਣੇ ਆਪਾਂ ਉਵੇਂ ਬਣਾ ਸਕਦੇ ਹਾਂ। ਇਸ ਤਰ੍ਹਾਂ ਕਰਕੇ ਹੁਣ ਉੱਤੇ ਨਾ ਆਪਾਂ ਇਹਦੇ ਕਾਜੂ ਜਾਂ ਬਦਾਮ ਵੀ ਲਾ ਸਕਦੇ ਹਾਂ ਆਪਾਂ। ਇਸ ਤਰ੍ਹਾਂ ਕਰਕੇ ਉੱਤੇ ਆਪਾਂ ਨਾ ਡੈਕੋਰੇਟ ਵਾਸਤੇ ਕਾਜੂ ਵੀ ਲਾ ਸਕਦੇ ਹਾਂ ਤੇ ਆਪਾਂ ਬਦਾਮ ਵੀ ਲਾ ਸਕਦੇ ਹਾਂ, ਜਿਹੜੇ ਮਰਜ਼ੀ ਉਹ ਹੀ ਲਾ ਲਓ ਉੱਤੇ, ਜਾਂ ਕੋਈ ਡਰਾਈ ਫਰੂਟ ਕੱਟ ਕੇ ਵੀ ਆਪਾਂ ਲਾ ਸਕਦੇ ਹਾਂ। ਤੇ ਸਰਦੀ ਦੇ ਦਿਨਾਂ ਦੇ ਵਿੱਚ ਖੋਪਾ ਖਾਣ ਨਾਲ ਬਹੁਤ ਹੀ ਚੰਗਾ ਹੁੰਦਾ ਤੇ ਢੂਹੀ ਵਗੈਰਾ ਨਹੀਂ ਦਰਦ ਕਰਦੀ, ਖੋਪਾ ਖਾਣਾ ਚਾਹੀਦਾ ਆਪਾਂ ਨੂੰ। ਸਰਦੀ ਹੈਗੀ ਦੋ ਮਹੀਨੇ 'ਚ ਜਿੰਨਾ ਖਾਈਦਾ ਉਨਾ ਖਾਓ, ਬਹੁਤ ਵਧੀਆ ਹੈ। ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਸਾਰੇ ਪੇੜੇ ਬਣਾ ਲਾਂਗੇ। ਆਪਣੇ ਪੇੜੇ ਬਣ ਕੇ ਹੋ ਗਏ ਜੀ ਤਿਆਰ ਤੇ ਬਹੁਤ ਹੀ ਵਧੀਆ ਬਣੇ ਆ ਤੇ ਬਹੁਤ ਹੀ ਨਰਮ ਹੈ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਬਹੁਤ ਸਵਾਦ ਲੱਗਦੇ ਆ। ਸਰਦੀਆਂ ਦੇ ਵਿੱਚ ਤਾਂ ਕੁਛ ਨਾ ਕੁਛ ਬਣਾਉਣ ਨੂੰ ਖਾਣ ਨੂੰ ਜੀ ਕਰਦਾ ਹੀ ਹੈ। ਤੇ ਕੌਲੀ ਨਾ ਇੱਕੋ ਹੀ ਨਾਪ ਵਾਸਤੇ ਰੱਖ ਲਿਓ, ਉਸੇ ਨਾਲ ਸਾਰਾ ਨਾਪ ਲਿਓ ਤੇ ਵਧੀਆ ਪਰਫੈਕਟ ਬਣਨਗੇ ਆਪਣੇ ਪੇੜੇ। ਤੇ ਜਦੋਂ ਵੀ ਬਣਾਉਣੇ ਆ ਆਪਾਂ ਜਮਾਂ ਠੰਡਾ ਕਰਕੇ ਮਿਕਸਚਰ ਇਹਦਾ ਫੇਰ ਬਣਾਉਣੇ ਆ ਆਪਾਂ, ਗਰਮ ਦੇ ਨਹੀਂ ਬਣਨਗੇ, ਠੰਡੇ ਦੇ ਬਣਨਗੇ ਇਹ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।